ਲਓ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਪਹੁੰਚੇ ਹੋਏ ਆ ਜਸਵੀਰ ਬਾਈ ਵਾਲੀ ਮੋਟਰ ਪਰ। ਪਿੱਛੇ ਜੇ ਬਲੌਗ ਪਾਇਆ ਤਾਂ ਤੁਹਾਨੂੰ ਦਿਖਾਇਆ ਤਾਂ ਵੀ ਸਾਫ ਸਫਾਈ ਹੋਣ ਵਾਲੀ ਤੀ ਤੇ ਬੰਦਾ ਰੱਖ ਕੇ ਜੀ ਸਫਾਈ ਕਰਾਤੀ ਪ੍ਰੋਪਰ। ਚਲੋ ਮਾੜੀ ਮੋਟੀ ਰਹਿ ਗਈ ਹੈ ਜਿਹੜੀ, ਉਹ ਵੀ ਹੋਈ ਜਾਣੀ। ਉਹ ਵੀ ਜਿੱਕਣਾ ਹੁਣ ਮਾੜਾ ਮੋਟਾ ਆਹ ਪੱਤੇ ਗਿਰੇ ਵੇ ਜਿਹੜੇ, ਤੁਹਾਨੂੰ ਪਤਾ ਵੀ ਹਵਾ ਦਾ ਕੋਈ ਪਤਾ ਨਹੀਂ ਲੱਗਦਾ ਵੀ ਬੂਟੇ ਜਿਹੜੇ ਮੋਟਰ ਦੇ ਚਾਰਾਂ ਸਾਈਡ ਲੱਗੇ ਵੇ ਆ। ਵੀ ਪਿਛਲੀਆਂ ਵੀਡੀਓ ਵਿੱਚ ਕੁਛ ਹੋਰ ਮੋਟਰ ਤੇ ਹੁਣ ਕੁਛ ਹੋਰ ਆ। ਪਹਿਲਾਂ ਬੂਟੇ ਛੋਟੇ ਤੇ ਦਿਖੀ ਜਾਂਦੀ ਸੀ, ਪਰ ਹੁਣ ਜੇ ਕੋਲ ਆਉਂਗੇ ਤਾਂ ਹੀ ਪਤਾ ਲੱਗਦਾ ਮੋਟਰ ਦਾ ਵੀ ਮੋਟਰ ਦੇ ਪਰਲੀ ਸਾਈਡ ਵੀ ਬੂਟੇ, ਇੱਧਰ ਵੀ, ਇੱਧਰ ਵੀ, ਇੱਧਰ ਵੀ। ਚਲੋ ਬਾਕੀ ਸਫਾਈ ਹੋ ਚੱਕੀ ਪੂਰੀ, ਮਹਿਕ ਵੀ ਆਇਆ ਵਾ ਨਾਲ, ਉਹਦੇ ਨਾਲ ਵੀ ਤੁਹਾਨੂੰ ਮਿਲਾਉਂਗਾ। ਤੇ ਇੱਧਰ ਬਾਈ ਰਸਤਾ ਦੇਖੋ, ਪਹੀ ਜਿਹੜੀ ਆ ਰਹੀ ਤੀ ਸਪਰੇਅ ਨੇ ਹੁਣ ਬਾਈ ਗੱਲਬਾਤ ਆ ਜਿਹੜੀ ਐਨ ਪੂਰੀ ਬਣਾਤੀ। ਤੇ ਬਾਕੀ ਆ ਲਓ ਦੇਖੋ ਕਿਹੜੇ ਹਿਸਾਬ ਨਾਲ ਬਾਈ ਚਾਰਾਂ ਸਾਈਡ ਬੂਟੇ। ਬਾਕੀ ਮਹਿਕ ਨੂੰ ਮਿਲੋ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਹ ਜਿਹੜੇ ਪੱਤੇ ਆ ਮਹਿਕ ਦੇਖ ਲਾ ਹੁਣ ਹਵਾ ਨਾਲੇ ਹਨਾ।
ਹਾਂਜੀ ਹਾਂਜੀ।
ਹੈਂ। ਤੇ ਬਾਕੀ ਬਾਈ ਸਫਾਈ ਹੁਣ ਤੁਹਾਨੂੰ ਦਿਖਾ ਵੀ ਦੇਣੀ। ਬਾਕੀ ਮੈਨੂੰ ਮੈਂ ਆਹ ਬੂਟਾ ਸਭ ਤੋਂ ਵਧੀਆ ਲੱਗਦਾ ਤੇ
ਆਹ ਲੈ।
ਹਨਾ।
ਗੱਭੇ ਹੁੰਦਾ ਨੇ ਜਾਮਣ ਨੇ ਘੇਰ ਲਿਆ।
ਜਾਮਣ ਆ ਜਿਹੜੀ ਲੈਂਟਰ ਨੇ ਇੱਧਰ ਨੂੰ ਕਰਤੀ। ਲੋ ਬਾਈ, ਬਾਕੀ ਪਹਿਲਾਂ ਬਾਹਰ ਬਾਹਰ ਤੇ ਦਿਖਾ ਦੇਣਾ ਤੁਹਾਨੂੰ ਸਾਰੀ ਸਾਫ ਸਫਾਈ। ਆ ਵੀ ਬੂਟਾ ਬਾਈ ਬਹੁਤ ਸੋਹਣਾ, ਜਿੱਕਣਾ ਮੈਂ ਕਿ ਤੁਹਾਡਾ ਬੇੜਾ ਇਹਨਾਂ ਗੱਬੇ 'ਚ ਖੜਾ ਹੋਵੇ ਬੂਟਾ ਇਹ।
ਫੇਰ ਸਾਡਾ ਸੁੱਡਾ ਵਾਧੂ।
ਔਰ ਇੱਕ ਹੋਰ ਦੇਖ ਲੈ ਬੂਟੇ ਨੇ ਪੱਤਾ ਇਹਨੇ ਕਿਆ ਗੇਰਨਾ, ਕੁਛ ਵੀ ਨਹੀਂ, ਜਮਾ ਹੀ ਗੰਦ ਨਹੀਂ ਹੈਗਾ ਇਹ ਬੂਟੇ ਦੇ ਹੇਠਾਂ।
ਹਾਂਜੀ। ਕੁਝ ਵੀ ਨਹੀਂ, ਜਮਾਂ ਨਹੀਂ ਖਲਾਰਾ।
ਠੀਕ ਹੈ,
ਪਰ ਐਂ ਹੈ, ਬਾਹਰ ਤੇ ਹੀ ਹੈ, ਅੰਦਰ ਤੇ ਖੋਖਲਾ।
ਹੈਂ
ਅੰਦਰ ਤੇ ਖੋਖਲਾ।
ਉਹ ਅੰਦਰ ਤੇ ਖੋਖਲਾ, ਚੱਲ ਹੁਣ ਟੌਰ ਵਾਲਾ ਬੂਟਾ ਇਹ। ਤੇ ਬਾਕੀ ਬਾਈ ਬਾਹਰ ਬਾਹਰ ਤੇ ਆ ਦੇਖੋ, ਤੁਹਾਨੂੰ ਹੁਣ ਦਿਖਾ ਦੇਣਾ ਘੁੰਮ ਕੇ ਵੀ ਸਾਫ ਸਫਾਈ ਆ ਜਿਹੜਾ ਪੂਰਾ ਹੋ ਚੁੱਕਿਆ। ਬੂਟੇ ਵੀ ਬਾਈ ਇੱਧਰ ਵਾਹ ਹੋਏ ਵੇ ਸਾਰੇ। ਬਾਕੀ ਚਲੋ ਚੱਲੀ ਜਾਂਦਾ ਕੰਮ ਵੀ ਜਿਹੜੇ ਜਿਹੜੇ ਬੂਟੇ ਲਾਏ ਵੇ ਇਹਨਾਂ ਨੇ ਉਹ ਸਾਰੇ ਹੋਈ ਜਾਂਦੇ ਆ। ਦੇਖੋ ਪਪੀਤਾ ਵੀ ਬਾਈ ਜਿਹੜਾ ਪੂਰਾ ਟੋਟਲੀ ਹੋਇਆ ਵਾ। ਆਹ ਕੱਖ ਵੀ ਦੂਰ ਨੂੰ ਹੈ ਗੇਰ ਹੁਣ, ਚੱਲ ਸੁੱਕ ਜਾਣਾ, ਬਾਹ ਹੋ ਜਾਊਗਾ ਦੁਬਾਰਾ। ਠੀਕ ਨੇ। ਹਾਂ ਲਓ ਬਾਈ ਬੂਟੇ ਵੀ ਸਾਰੇ ਜਿਹੜੇ ਫੁੱਲ ਬਟਾ ਫੁੱਲ ਸਾਫ ਹੈ। ਹਾਂ ਲਓ, ਬਾਕੀ ਕਹਿੰਦੇ ਨਹੀਂ ਹੁੰਦੇ, ਹਾਂ ਦੇਖ ਲਓ ਜਿਹੜੀ ਚੀਜ਼ ਨੇ ਜਿੱਥੇ ਚੜ੍ਹਨਾ ਉੱਥੇ ਹੋਏ ਜਾਣਾ। ਦੇਖ ਲਓ ਵੀ ਕਿੱਥੇ ਤੱਕ ਅੰਗੂਰਾਂ ਦੀ ਵੇਲ ਹੈ ਜਿਹੜੀ ਚੜ੍ਹ ਗਈ। ਚੱਲ ਮੈਂ ਇੱਕ ਹੋਰ ਕੰਮ ਕਰੀਏ, ਆ ਜਾ ਦਿਖਾਵਾਂ ਤੈਨੂੰ ਚੀਜ਼।
ਹਾਂਜੀ। ਹਾਂਜੀ, ਅੱਛਾ
ਆ ਜਾ, ਬੇਲ ਵੱਢਣੀ ਹੈ, ਤਾਰ ਪਰ ਨਾ ਚੜ੍ਹ ਜਾਵੇ, ਕਰੰਟ ਆਊਗਾ। ਜੇ ਬਾਈ ਆਉਂਦੇ ਆ, ਗੇੜਾ ਮਾਰਦੇ ਆ, ਕੁਛ ਨਾ ਕੁਛ ਪਤਾ ਚੱਲੀ ਜਾਂਦਾ। ਬਾਕੀ ਚਲੋ ਇੰਨੀ ਕੁ ਏਰੀਆ ਰਹਿ ਗਿਆ ਉਰੇ ਬਾਈ ਸਫਾਈ ਹੋਣ ਤੇ, ਬਸ ਸਿਰਫ ਆਹ
ਲੈ ਕੇ ਆਉਣੀ ਪੈਣੀ, ਚਮਕੌਰ ਸਾਹਿਬ ਪਈ ਐ ਇਹ।
ਮਸ਼ੀਨ ਨਾਲ ਅਸੀਂ ਕਹਿੰਦੇ ਸਫਾਈ ਕਰੀਏ। ਦੂਆ ਖੱਬਲ ਲਾਇਆ ਬਾਈ, ਜਿਹੜਾ ਘਾਹ ਕਹਿੰਦੇ, ਚਲੋ ਖੱਬਲ ਕਹਿ ਹੋ ਗਿਆ ਮੇਰੇ ਤੇ। ਬਾਕੀ ਬਾਈ ਆਹ ਬੂਟੇ ਨਹੀਂ ਨਹੀਂ, ਮਸ਼ੀਨ ਨਾਲੇ ਹੋਣਾ ਹੈ।
ਆ ਲੱਗਿਆ ਤਾਂ ਵਢਾਉਣ ਦੂਏ ਲੋਟ ਦਾਤੀ ਨਾਲ। ਉਹ ਚਮਕੌਰ ਸਾਹਿਬ ਪਈ ਹੈ, ਜੇ ਗੇੜਾ ਵੱਜਿਆ ਫੇਰ ਲੈ ਕੇ ਆਉਂਗੇ।
ਅੱਛਾ।
ਹਾਂਜੀ।
ਓ ਬਾਈ ਆਹ ਬੂਟੇ ਆਏ ਬਾਈ ਪੱਤੇ ਜੇ ਹੁਣ ਚਲੋ ਮਾੜਾ ਮੋਟਾ ਕੰਮ ਚੱਲੀ ਜਾਂਦਾ ਉਰੇ, ਬਣਾਈ ਜਾਂਦੇ ਆ ਮਾੜਾ ਮੋਟਾ ਜਿਹੜਾ ਬਣਾਉਣਾ ਇਹਨਾਂ ਨੇ, ਠੀਕ ਨੀ। ਆ ਲੋ ਆ ਬੇਲਾਂ, ਮੈਂ ਕਿਹਾ ਬੇਲ ਖਿੱਚਦੇ ਸਾਰੀ, ਤੋੜ ਵੜਦੇ ਨਹੀਂ ਇਹਨੂੰ, ਤੋੜ ਦੇ ਤੋੜ ਦੇ ਤੋੜ ਦੇ ਇਹਨੂੰ, ਤੋੜ ਦੇ, ਤਾਰ ਦੇ ਥੱਲੇ ਬਸ ਕਰ ਦੇ। ਲੋ ਬਾਈ ਇਹ ਉੱਪਰ ਨੂੰ ਜਾਣ ਲੱਗ ਗਈ ਤੀ ਵੀ ਇਹ ਤਾਰ ਪਰ ਚੜ੍ਹ ਸਕਦੀ ਹੈ, ਇਸ ਕਰਕੇ ਵੀ ਹੁਣ ਦਿਮਾਗ ਦੇ ਵਿੱਚ ਆ ਗਿਆ। ਚੱਲ ਇਹਦਾ ਕਨੈਕਟ ਟੁੱਟ ਗਿਆ। ਹਲੋ ਬਾਈ ਹੁਣ ਦੱਸਿਓ, ਕਮੈਂਟ ਕਰਕੇ ਦੱਸਿਓ ਵੀ ਸਾਫ ਸਫਾਈ ਪ੍ਰਤੀ ਹੁਣ ਤੁਹਾਨੂੰ ਕਿੱਕਣਾ ਲੱਗਦਾ ਕੰਮ। ਚੱਲ ਆਹ ਟਪਾ ਦੇ ਉੱਪਰ ਨੂੰ, ਟਪਾ ਦੇ ਪੁੱਤ।
ਸੁੱਕੇ ਜਾਵੇ ਉੱਪਰ ਨੂੰ ਜਾਂਦੇ।
ਹਾਂ ਹਲੋ ਬਾਈ ਹੁਣ ਪਿਛਲੀ ਵੀਡੀਓ ਵੀ ਦੇਖ ਲਿਓ ਇਹ ਵੀ, ਤੇ ਬਾਕੀ ਬਾਈ ਹੁਣ ਦੇਖ ਲਓ ਜਿਹੜੇ ਬਾਈ ਨੇ ਬੂਟੇ ਲਾਏ ਵੇ ਅੰਬਾਂ ਦੇ ਅਲੱਗ-ਅਲੱਗ, ਵੀ ਸਾਫ ਸਫਾਈ ਆ ਜ਼ਰੂਰੀ ਹੈ। ਚਲੋ ਇਹ ਵੀ ਸਮੇਂ ਦੇ ਮੁਤਾਬਕ ਹੀ ਹੁੰਦਾ ਹੈ।
ਪੂਰਾ ਫਸ ਗਿਆ ਤਾਂ ਚੂਹੇ ਨੇ ਖੱਡਾਂ ਦੇਖਣ
ਫਸ ਗਿਆ ਤਾਂ ਚੂਹੇ ਦੀ ਖੱਡ ਦੇ, ਤੈਨੂੰ ਪਤਾ ਤਾਂ ਹੈ ਮਸਕੇਰ ਕਿੱਡੀ ਬੜੀ ਹੈ, ਠੀਕ ਹੈ।
ਵਿੱਚ ਦਬ ਗਏ।
ਚਲੋ ਬਾਈ ਆਹ ਇਹ ਕਹਿੰਦੇ ਨਿੰਬੂ ਕਾਰਚੀ ਦਾ ਬੂਟਾ, ਕਾਰਚੀ ਨਿੰਬੂ। ਲੋ ਬਾਈ ਕਿੰਨਾ ਲੱਗੇ ਵੇ ਦੇਖੋ, ਬਹੁਤ ਸੋਹਣੇ ਆ। ਪਰ ਉਹਦੀ ਪੱਕੇ ਪੱਕੇ ਤਾਂ ਤੋੜ ਹੋ ਕੇ ਖਾਈ ਜਾਂਦੇ ਆ। ਬਾਕੀ ਮਿਰਚਾਂ ਬਾਈ ਉਧਰ ਪਾਪਾ ਜੀ ਨੇ ਪਿੰਡ ਲਾਈਆਂ ਵੀ ਉੱਥੇ ਤੇ ਟੁੱਟੀ ਜਾਂਦੀਆਂ, ਉਰੇ ਕੋਈ ਆਉਂਦਾ ਨਹੀਂ। ਆ ਦੇਖੋ
ਮੁੱਕਦੇ ਨਹੀਂ ਉਰੇ ਤਾਂ ਰੋਜ਼ ਤੋੜਦਾ ਰਹਿੰਦਾ।
ਮਿਰਚ ਲੱਗਦੀ ਨਹੀਂ ਨਾ ਹੈਗੀ ਇੰਨੀ, ਮਿਰਚ ਦੀ ਲਾਗਤ ਘੱਟ ਹੈ। ਲੈ ਬਾਈ ਸਾਫ ਸਫਾਈ ਦੀ ਕੋਈ ਨਹੀਂ। ਆਹ ਤਾਂ ਬਾਈ ਬੇਲ ਜਿਹੜੀ ਉੱਪਰ ਚੜ੍ਹਦੀ ਸੀ ਦੇਖੋ, ਬਸ ਹੁਣ ਇੱਥੇ ਹੀ ਰੋਕਤੀ ਆਪਾਂ ਨੇ, ਠੀਕ ਨੇ। ਹੈਂ ਵਾਧਾ ਦੇਖ ਲੈ ਕਿੰਨਾ ਬੇਲ ਦਾ।
ਹੈਂ, ਆਹ ਦੇਖੋ ਹੁਣ ਦੇਖੋ।
ਆਹ ਤਾਂ ਤੈਨੂੰ ਕਿਹਾ ਨੀ ਵੀ ਅੰਗੂਰਾਂ ਦੀ ਬੇਲ ਸਾਰੀ ਇਹਦੇ ਪਰ ਚੜੀ ਵੀ ਹੈ ਡੇਕ ਪਰ, ਠੀਕ ਨੀ।
ਹਾਂ,
ਉਹ ਉੱਥੇ ਤੇ ਚੜ੍ਹ ਕੇ ਕੁਛ ਕਾਇ ਨੂੰ ਆ ਗਈ ਹੈਂ
ਚੱਕ ਕੇ ਸਫਾਈ ਉੱਪਰ ਤੇ ਵੱਡੀਆਂ ਬੇਲਾਂ, ਉੱਪਰ ਤੇ ਵੱਡੀਆਂ ਦੋ ਕੁ ਬੇਲਾਂ
ਉਧਰਲੀ ਪਰਲੀ ਸਾਈਡ ਵਾਲੀਆਂ
ਕਿ ਲੈਂਟਰ ਪਰ ਨੂੰ ਨਾ ਵਧੇ।
ਜਿਹੜੀ ਫਰਸ਼ ਪਰ ਪਈਆਂ ਤੀਆਂ, ਠੀਕ ਨੀ।
ਹਾਂਜੀ ਹਾਂਜੀ। ਜਿਹੜੀ ਠੀਕ ਦੀਆਂ ਚੱਕ ਕੇ ਇੱਧਰ ਨੂੰ ਸੁੱਟਤੀਆਂ, ਜਿਹੜੀ ਜ਼ਿਆਦਾ ਵੱਧਦੀ ਉਹ ਮੈਂ ਕੱਟਿਆ।
ਚੱਲ ਅਲਰਜੀ ਵੜਦੇ ਨਹੀਂ ਤੀ। ਆਹ ਦੇਖੋ ਬਈ
ਅਮਰੂਦ।
ਅਮਰੂਦ, ਅਮਰੂਦ ਦਾ ਬੂਟਾ ਲੱਗਿਆ, ਕੱਦੂ ਦੀ ਵੇਲ ਹੈ ਇਹਦੇ ਪਰ ਤਾਂ ਚੱਲ ਤੈਨੂੰ ਮੈਂ ਦਊਂਗਾ ਸਪਰੇ 505 ਕੇ ਜਾਂ ਰਾਜੂ ਆਇਆ ਪਤਾ ਮਾੜੀ ਜੀ ਮਰਾ ਦੇਣੀ ਸੀ।
ਸਪਰੇਅ ਕਰਨੀ ਇੱਕ ਉਹ ਸੁੰਡੀ ਪੈਣ ਲੱਗਦੀ। 505। ਕਹਿੰਦਾ ਮੇਰੇ ਪਾਪਾ ਜੀ ਕਹਿੰਦਾ ਲੈ ਜੀ ਮੇਰੇ ਤੇ।
ਉਹੀ ਹੈ ਨਾ, ਮਾੜੀ ਜੀ ਮਰਾ ਦੇਣੀ ਸੀ ਜਦੋਂ ਲੱਗਿਆ ਪਤਾ ਉਦੋਂ ਯਾਦ ਰੱਖਣੀ ਸਹੁਰਿਆ। ਲੋ ਬਾਈ ਬਾਕੀ ਬੂਟਿਆਂ ਦੇ ਵਿੱਚ ਹੁੰਦੀ ਸਬਜ਼ੀ ਘੱਟ ਹੈ ਕਿਉਂਕਿ ਸ਼ੌਰਾ ਬਹੁਤ ਹੈ। ਬੜੇ ਬੂਟੇ ਆ ਦੇਖੋ ਐਂ ਨੂੰ ਘੁੰਮ ਕੇ, ਪਰ ਫਿਰ ਵੀ ਚਲੋ ਕੋਸ਼ਿਸ਼ ਹੈ ਵੀ ਲਾਈ ਵੀ ਆ। ਆਹ ਬੂਟਾ ਮੈਨੂੰ ਚੀਕੂ ਦਾ ਉਹਦਾ ਲੱਗਦਾ ਹੈ, ਆਲੂ ਬੁਖਾਰੇ ਦਾ।
ਚਲੋ ਹੈ।
ਫੁੱਲ ਬਹੁਤ ਆਏ ਤੇ ਇਹਦੇ ਪਿਛਲੇ ਸਾਲ।
ਉਹ ਤਾਂ ਫਿਰ ਤੇਰਾ ਹੋਣਾ ਹੀ ਤਾਂ।
ਲੱਗੇ ਹੈ ਨਹੀਂ।
ਆਹ ਪਿਆਜ਼ਾਂ ਵਾਲੀ ਕਿਆਰੀ ਪੱਟੀ ਆ, ਉਹ ਦੇਖ ਲੈ ਹਨਾ, ਪਿਆਜ਼ ਨਿਕਲ ਗਏ।
ਨਿਕਲ ਵੀ ਜਾਂਦੇ ਸੀ।
ਲੋ ਬਾਈ, ਬਾਕੀ ਸਾਰੇ ਆਪਣਾ ਕੰਮ ਆ, ਜਿਹੜੀ ਸਾਫ ਸਫਾਈ ਆ ਹੁਣ ਪੂਰੀ ਮੋਟਰ ਦੀ ਹੋ ਚੁੱਕੀ ਆ। ਲੋ ਚਾਰਾਂ ਸਾਈਡ ਨੂੰ
ਕੱਲ੍ਹ ਨੂੰ ਪਾਣੀ ਸਿੱਟਦਾ ਹੁਣ ਆਪਾਂ।
ਪਾਣੀ ਦੀ ਤਾਂ ਲੋੜ ਹੀ ਨਹੀਂ, ਰਾਤ ਨੂੰ ਹੀ ਆ ਜਾਣਾ। ਆ ਵੀ ਕਹੀ ਕੋਈ ਤਕੜਾ ਬੰਦਾ ਹੀ ਚਲਾਉਂਦਾ।
ਡੈਡੀ ਨੇ ਆਪਣੇ ਵਾਸਤੇ ਰੱਖੀ, ਲੱਕ ਵਾਸਤੇ।
ਅੱਛਾ, ਉਹਦਾ ਲੱਕ ਦੁਖਦਾ ਹੁੰਦਾ ਵਾ।
ਐਂ ਖੜੇ ਖੜੇ
ਲੈ ਭਾਈ, ਹੈਂ
ਚੱਲ ਪੈਂਦੀ, ਖੜੇ ਖੜੇ ਚੱਲ ਪੈਂਦੀ ਸੀ। ਦੂਜੀ ਆਪਾਂ ਝੁੱਕ ਕੇ ਚਲਾਉਣੀ ਪੈਂਦੀ ਆ।
ਆਪਾਂ
ਡੈਡੀ ਦੇ ਲੱਕ ਦੇ ਇੰਨਾ ਕਰ ਨਹੀਂ ਹੁੰਦਾ ਤਾ।
ਦੂਈ ਚਲਾਉਂਦੇ ਨਾ, ਛੋਟੀ ਪਿੰਡੇ ਵਾਲੀ ਜਿਹੜੀ ਆਪਣੀ ਮੋਟਰ ਪਰ ਪਈ ਆ, ਠੀਕ ਨੀ।
ਹਾਂ, ਬਾਕੀ ਗੁੱਜਰ ਨੂੰ ਵੀ ਲੋੜ ਤੀ, ਉਹਦੇ ਲੱਤ ਨੇ ਮੁੜਦਾ ਮੁੜ ਨਹੀਂ ਹੁੰਦਾ ਤਾ।
ਹਾਂ ਸਹੀ ਗੱਲ ਆ। ਲੋ ਭਾਈ, ਚੱਲੀ ਜਾਂਦੇ ਆ ਕੰਮ। ਆ ਵੀ ਬੇਲਤਾਰ ਬੂਟੇ ਦੀ ਨੇ ਇਹੀ ਤੇ ਹੀ ਫੇਰ ਦੇਣੀ ਆ। ਲੈ ਕਿੱਥੇ ਤੇ ਕਿੱਥੇ ਨੂੰ ਆਈ ਇਹ ਗੇਰ ਥੱਲੇ
ਪੱਟ ਤੀ ਸੋਹਣਾ।
ਕਰਦੇ ਕਰਦੇ ਥੱਲੇ ਨੂੰ ਕਰਦੇ। ਕੱਦੂ ਦੀ ਇੱਕ ਵੇਲ ਦੇਖ ਲੈ ਕਿਹੜੇ ਹਿਸਾਬ ਨਾਲ ਕਿੱਡਾ ਕਿੱਡਾ ਪੱਤਾ ਕਿੱਥੇ ਤੱਕ ਪਹੁੰਚੀ ਵੀ। ਇਹਦੀ ਜੜ ਵੀ ਇੱਧਰ ਹੈ, ਆਹ ਜੜ ਬਸ ਰਹਿਣ ਦੇ, ਬਸ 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 ਥੱਲੇ ਜਿਹਨੂੰ ਗੇਰ ਦੇ, ਠੀਕ ਨੀ। ਬਾਕੀ ਬਾਈ ਹਲੇ ਆਹ ਬੂਟੀ ਮਾੜੀ ਮੋਟੀ ਵਢਾ ਹੋਣੀ ਆ। ਉਹ ਕੇਲੇ ਦਾ ਬੂਟਾ ਖੜਾ, ਠੀਕ ਨੀ। ਚਲੋ ਠੀਕ ਆ, ਜ਼ਰੂਰੀ ਬਾਤ ਆ ਸਾਫ ਸਫਾਈ ਵਾਲਾ। ਸੁੰਨਮਸਾਨ ਬਾਈ ਜਿਹਨੂੰ ਕਹਿੰਦੇ ਆ ਵੀ ਸ਼ਾਮ ਨੂੰ 6 ਵਜੇ ਤੋਂ ਬਾਅਦ ਆ ਕੇ ਡਰ ਲੱਗਣਾ, ਉਹ ਸਿਸਟਮ ਹੈ। ਇੱਧਰ ਨੂੰ ਬਾਈ 8-7 ਕਿੱਲੇ ਆਹ ਸਮਝ ਲਾ ਵੀ ਏਰੀਆ ਬੂਟਿਆਂ ਦਾ ਹੀ ਆ। ਲੈ ਮੋਟਰ ਤਾਂ ਲੁਕੀ ਪਈ ਹੈ, ਕਿੱਥੇ ਕਿੱਥੇ ਬਚਾਓ ਕਰੂੰਗੇ, ਆਪਣੀ ਜਾਮਣ ਖਰਾਬ ਕਰ ਦੇਣੀ ਇਹਨਾਂ ਨੇ ਬੇਲਾਂ ਨੇ।
ਕਰਦੇ ਆ ਕਿ ਲੋਟ ਇਹਨੂੰ
ਹੈਂ
ਕਰਾਉਂਗਾ ਲੁੱਟ ਜਾ ਤਾਂ ਫਿਰ ਜਾਮਣ ਵੱਢ ਹੋਊਗੀ।
ਨਾ ਨਾ, ਜਾਮਣ ਨਹੀਂ ਵੱਢਣੀ ਹੈਗੀ, ਜਾਮਣ ਤਾਂ ਆਪਾਂ ਨੇ ਰੱਖ ਲੈਣੀ ਪੁੱਤਰਾ। ਬੇਲਾਂ ਦਾ ਹੀ ਦੇਖਣਾ ਹੈ ਵੀ ਫਲ ਵਾਲੇ ਦਰਖਤ ਦੇ ਉੱਪਰ ਬੇਲ ਚਾਹੀਦੀ ਨਹੀਂ ਚੜ੍ਹਨੀ, ਉਤਰੀ ਵੀ ਉਹ ਚਾਹੀਦੀ ਹੈ। ਤੋਰੀ ਦਾ ਪਤਾ ਨਹੀਂ ਲੱਗਣੀ ਇਹਨੂੰ, ਪਤਾ ਨਹੀਂ ਨਹੀਂ, ਠੀਕ ਨੀ। ਬਾਕੀ ਬਾਈ ਉੱਪਰ ਚੜ੍ਹ ਕੇ ਦਿਖਾ ਦਿੰਦੇ ਆ ਤੁਹਾਨੂੰ। ਆ ਲਓ ਦੇਖ ਲੈ, ਇੰਨੇ ਚ ਰੂਹ ਲੱਗਣ ਲੱਗ ਗਈ, ਇੰਨੇ ਚ ਰੂਹ ਜੀ ਲੱਗਣ ਲੱਗ ਗਈ ਹਨਾ।
ਹੈਂ ਹਾਂਜੀ,
ਆ ਦੇਖ ਲੈ ਕਿੱਥੇ ਚਲੇ ਗਈ ਤੀ। ਲੋ ਆ ਮੂਹਰੇ ਉਰੇ ਨੂੰ ਹਵਾ ਕ੍ਰੋਸਿੰਗ ਹੈ, ਪੱਤੇ ਗਿਰੀ ਜਾਂਦੇ ਆ। ਕਿੰਨਾ ਵਧੀਆ ਫੁੱਲ ਆ ਓਏ,
ਚਿੱਟਾ
ਹੈਂ ਇਹ ਫੁੱਲ ਕਿੰਨਾ ਵਧੀਆ ਹੈ।
ਇੱਕੇ ਵੱਲੋਂ ਨਿਕਲਦਾ ਨਾ, ਇੱਕੇ ਪੱਤਾ।
ਹਾਂ ਇੱਕੋ ਪੱਤਾ ਹੈ, ਲੈ ਬਹੁਤ ਵਧੀਆ ਫੁੱਲ ਆ ਬਾਈ ਇਹ, ਕੁਦਰਤੀ ਕੁਦਰਤੀ ਚੀਜ਼ਾਂ ਇਹ, ਠੀਕ ਹੈ। ਆ ਲਓ ਬਾਕੀ ਆ ਦੇਖੋ, ਆਹ ਹੈ ਘਾਹ ਜਿਹੜਾ ਮੈਂ ਕਹਿੰਦਾ, ਤੂੰ ਕਹਿੰਦਾ ਦਾਤੀ ਨਾਲ ਥੋੜ੍ਹਾ ਵੱਢ ਹੋਣਾ, ਇਹਦਾ ਮਸ਼ੀਨ ਨਾਲ ਬਾਈ। ਚੂਹੇ ਦੀ ਦੇਖੋ ਭਰਮਾਰ, ਆਹ ਆਹ ਲੈ ਸਾਰਾ ਹੀ ਚੂਹੇ ਨੇ ਪੂਰਾ ਬਾਈ ਕਰਿਆ ਬਾਈ।
ਇਹ ਖਰਾਬ ਹੋ ਗਿਆ ਹੁਣ।
ਦੇਖ ਲਓ ਆਪਾਂ ਕਿਆ ਕਰੂੰਗੇ ਪਾਰਕ ਦਾ ਵੀ। ਆ ਲਓ ਚੂਹੇ ਨੇ। ਆ ਲੈ ਬੂਟਾ ਕਿੱਥੇ ਲੁਕਿਆ ਵਾਲਾ,
ਗੰਨੇ ਤਾਂ ਖਰਾਬ ਹੋ ਗਿਆ ਹੁਣ। ਅਸਲੀ ਘਾਹ ਤਾਂ ਆਹ ਤਾ।
ਉਹੀ ਕਹਿੰਦਾ ਚੂਹੇ ਨੇ। ਆ ਦੇਖ, ਆਹ ਤਾਜ਼ੀ ਮਿੱਟੀ ਪੱਟੀ ਵੀ ਆ,
ਆਹ ਵਿੱਚ ਦੇਸੀ ਘਾਹ ਉੱਗਿਆ ਵਿੱਚ।
ਆਹ ਤਾਜ਼ੀ ਮਿੱਟੀ ਆ, ਠੀਕ ਨੀ? ਪਰ ਹੈ ਹੱਡੂਰੀ ਜੀ ਹੈ, ਦੇਖ ਇੱਥੇ ਲੱਗਿਆ ਵਾ ਬਾਈ ਕੰਮ ਆਪਣਾ ਚੂਹਾ। ਲੈ
ਉਹ ਗੰਨੇ ਚ ਹੁਣ ਪਾਣੀ ਲੱਗ ਗਿਆ।
ਗੰਨੇ 'ਚ ਪਾਣੀ ਲੱਗ ਗਿਆ, ਗੰਨੇ ਤੇ ਇੱਧਰ ਆ ਗਿਆ, ਗੰਨਾ ਸੁੱਕ ਜਾਣਾ, ਫਿਰ ਇਹਨੇ ਉੱਧਰ ਚੱਲ ਜਾਣਾ। ਬਾਹ ਚੂਹਿਆ ਕਰਾਮਾਤਾਂ ਤੇਰੀਆਂ। ਲੋ ਬਾਈ,
ਮੈਂ ਦਵਾਈ ਪਾ ਸਕਦੇ ਜੇ ਮਰ ਗਈ ਉਰੀ, ਮੈਂ ਠਾਲ ਦੇਣੀ ਉਹਨੂੰ।
ਦਵਾਈ ਨਹੀਂ ਹੁਣ ਤਾਂ ਚੂਹੇ ਨੂੰ ਮਾਰ ਨਹੀਂ ਸਕਦੇ, ਬੜੇ ਬਹੁਤ ਆ ਇਹ।
ਸਪਰੇਅ ਨਹੀਂ ਹੁੰਦੀ, ਉਹ ਦੇਖਦਾ ਲਿਆ ਕੇ ਚੂਹੇ ਭਜਾਉਣੇ ਹੈ।
ਉਹ ਇਹ ਤਾਂ ਹੈ ਬਹੁਤ ਧਰਤੀ ਇਹਨਾਂ ਦੀ ਆ। ਲੋ ਬਾਈ, ਆ ਬੂਟੇ ਇੱਧਰ ਬੜੇ, ਠੀਕ ਨੀ?
ਆਹ ਸੁੱਕ ਗਈ,
ਆ ਲੋ, ਆ ਹੈ ਬਾਈ, ਆ ਲੈ ਇਹਨੇ ਸਾਰੇ ਪਰੇ ਜਿਹੜਾ ਆਪਣਾ ਪਰਉਪਕਾਰ ਕਰ ਲੈਣਾ। ਬੇਲ ਤਾਰਨੀ ਪੈਣੀ ਆ ਮੈਂ ਕਿ ਇਹ। ਇਹਨੇ ਛੱਡਣਾ ਹੀ ਕੁਛ ਨਹੀਂ ਹੈਗਾ ਇਸ ਹਿਸਾਬ ਨਾਲ। ਲੋ ਬਾਈ, ਇੱਧਰ ਲੜੀਆਂ ਤਾਰੀਆਂ ਹੀ ਨਹੀਂ ਤੀਆਂ ਹੈਗੀਆਂ।
ਖਰਾਬ ਹੋ ਗਈ ਦੀਆਂ
ਅੱਛਾ, ਆ ਲੋ, ਡੇਕ ਡੂਕ ਦੇ ਨੇੜੇ ਆਰਾਮ ਨਾਲ ਜਾਣਾ, ਪਿੰਡਾਂ ਦਾ ਕੋਈ ਪਤਾ ਨਹੀਂ ਕਿੱਥੇ ਘਰ ਕਰਿਆ ਵਾ ਹੁੰਦਾ।
ਐਨ ਸ਼ਾਮ ਇਹ ਡੇਗ ਬਾਅਦ ਚ ਲਾਈ ਸੀ, ਜਾਮਣ ਪਹਿਲਾਂ
ਹਾਂ, ਇਹ ਹੁੰਦੀ ਬਹੁਤ ਆ ਇਹ ਡੇਕ। ਅੱਛਾ, ਆਹ ਚੱਕ ਗਿਆ ਤਾਂ ਲਰਾਂ ਜੀ ਉੱਪਰ ਨੂੰ ਹੈ।
ਇੱਧਰ ਬਹੁਤ ਉੱਥੇ ਤੱਕ ਚਲੀ ਗਈ ਸੀ ਉਹਦੀ।
ਲੋ ਭਾਈ, ਆਹ ਸਾਫ ਸਫਾਈ ਜਿਹਾ ਰਹਿ ਗਿਆ ਹੁਣ, ਬੇਲ ਦੇ ਥੱਲੇ ਰਹਿ ਗਿਆ, ਅੰਗੂਰਾਂ ਦੀ ਬੇਲ ਤੀ। ਚਲੋ
ਉਹ ਤਾਰਾਂ ਨਹੀਂ ਸੀਗਾ, ਮੈਂ ਕਿਹਾ ਚੱਲ ਕਾਹਨੂੰ ਅੱਜ ਹੱਥ ਲਾਉਣਾ,
ਆਹੋ ਠੀਕ ਆ। ਚਲੋ ਭਾਈ, ਆ ਲੈ ਕਿੱਥੇ ਤੇ ਕਿੱਥੇ ਨੂੰ ਘੁੰਮੀ ਵੀ, ਬੇਲ ਨਿਕਲਣੀ ਵੀ ਨਹੀਂ, ਠੀਕ ਨੀ? ਲੋ ਹਾਂ, ਬਾਕੀ ਬਾਈ ਖੇਤ ਉੱਧਰ ਵਾਲਾ ਜਿਹੜਾ ਉਹ ਵੀ ਐਨ ਸਾਫ਼ ਪਿਆ ਹੈ।
ਜਦੋਂ ਨਾਲ ਨਹੀਂ ਪਾ ਰਿਹਾ ਇਹਨਾਂ ਨੂੰ।
ਉਹ ਦੇਖੋ ਸਾਰੇ ਹੀ ਟੋਟਲੀ
ਉਹ ਜਿੱਥੇ ਧੁੱਪ ਲੱਗ ਗਈ ਉੱਥੇ ਖੱਬਲ ਹੋ ਗਈ।
ਬਾਹ ਉੱਥੇ ਖੱਬਲ ਆਏ ਹੈ।
ਉਹ ਪਿੱਛੇ ਧੁੱਪ ਨੀ ਲੱਗੀ ਪਿਛਲੀ ਖੇਤ ਚ ਹੈ ਨਾ।
ਹਾਂ ਠੀਕ ਨੇ। ਲੋ ਭਾਈ, ਚੱਲਦੇ ਆ ਕੰਮ ਵਧੀਆ ਤਰ੍ਹਾਂ ਦੇ। ਬਾਕੀ ਮਾੜੀ ਮੋਟੀ ਸਾਫ ਸਫਾਈ ਰਹਿ ਗਿਆ, ਉਹ ਹੋ ਜਾਣਾ। ਆਹ ਦੇਖੋ ਸ਼ਿਕਾਰੀ
ਨਾ ਬਈ
ਗਿੱਦੜੇ ਲੱਗਦਾ ਦੇਖਣ ਨੂੰ। ਲੋ ਚਲੋ ਬਾਈ, ਚੱਲ ਰਿਹਾ ਕੰਮ ਵਧੀਆ। ਲੈ ਬਈ ਚੱਲਦੇ ਆ ਬਾਈ ਹੇਠਾਂ ਨੂੰ। 2 ਦਿਨ ਹੋ ਗਏ ਗੇੜਾ ਲਗਾਤਾਰ ਵੱਜੀ ਜਾਂਦੇ ਆ, ਠੀਕ ਨੀ? ਆ ਲਓ ਇਧਰ ਵਾਲਾ ਖੇਤ, ਠੀਕ ਨੀ? ਆ ਲਓ ਬਾਈ, ਫੈਟਿੰਗ ਹੀ ਚੱਲੀ ਜਾਂਦੀ। ਉਹ ਆ ਗਿਆ ਇੱਕ ਸ਼ਿਕਾਰੀ, ਉਹ ਦੇਖੋ ਘੁੰਮਦੇ ਆ ਉਹਦੇ ਹੈਂ।
ਮੈਂ ਇੱਕ ਦੋ ਬੂਟੇ ਮੇਨ ਮੇਨ ਲੈ ਜਾਣੇ ਘਰ ਨੂੰ ਵਧੀਆ ਨੇ ਥੋੜਾ ਜਿਹਾ।
ਅੱਛਾ, ਗਮਲੇ ਵਾਲੇ।
ਜਦ ਦੇਖਦੇ ਨਵੇਂ ਲਾਉਂਗੇ।
ਨਾ ਨਾ, ਉਹ ਬੂਟਾ ਲੈ ਜਾ ਇੱਕ ਤਾਂ, ਉਹ ਆਹ ਹਰਾ ਗਮਲਾ ਲੈ ਜਾ।
ਆਹ ਨਾ।
ਹਾਂ, ਆਹ ਵਾਲਾ ਘਰ ਨੂੰ ਲੈ ਜਾ, ਸਦਾ ਬਹਾਰ ਹੈ। ਇੱਕ ਉਹ ਵੀ ਲੈ ਜਾ, ਉਹ ਇਹ ਦੋ ਤਾਂ ਲੈ ਜਾ।
ਹੂੰ।
ਆਪਾਂ ਨੇ ਕੱਲ੍ਹ ਨੂੰ ਦੇਖਦੇ ਆ, ਆ ਵੀ ਲੈ ਜਾਂਗੇ। ਟਰੈਕਟਰ ਸਟਾਰਟ ਕਰਨਾ ਥੋੜ੍ਹਾ ਜਿਹਾ।
ਅੱਛਾ ਜੀ।
ਆ ਵੀ ਨਾਲੇ ਉਹਦੀ ਬੈਟਰੀ ਚਾਰਜ ਹੋ ਜੂਗੀ। ਪੰਮੂ ਨੇ ਘਰ ਕਿਆ ਕਰਿਆ, ਛਤਰੀ ਦੀਆਂ ਲਾਈਟਾਂ ਬਾਲ ਲਈਆਂ 2 ਦਿਨ ਲਗਾਤਾਰ।
ਹੂੰ।
ਮੈਨੂੰ ਤਾਂ ਜਸ਼ਨ ਨੇ ਦੱਸਿਆ, ਕਹਿੰਦੀ ਪਾਪਾ ਜੀ ਐਂ ਕਰਦਾ, ਉਹ ਟਰੈਕਟਰ ਦੀ ਬੈਟਰੀ ਡਾਊਨ ਕਰਤੀ।
ਹੂੰ।
ਠੀਕ ਹੈ ਜੀ, ਚਲੋ ਬਾਈ, ਬਾਕੀ ਚੱਲ ਰਿਹਾ ਕੰਮ ਵਧੀਆ ਹੈ, ਲੋਟ ਬਰ ਲੋਟ।
ਲੱਗੀ ਹੁਣ ਮੋਟਰ।